ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜ਼ਰੂਰੀ ਨਹੀਂ ਕਿ ਵਧੀਆ ਖਾਣਾ ਮਹਿਮਾਨਾਂ ਆਇਆਂ ਤੋਂ ਹੀ ਬਣਾਇਆ ਜਾਵੇ। ਮੈਂ ਕਹਿਣੀ ਹੈ ਕਿ ਇੱਕ ਮਹੀਨੇ ਵਿੱਚ 2 ਦਿਨ ਇਹੋ ਜਿਹੇ ਤੁਸੀਂ ਜ਼ਰੂਰ ਰੱਖੋ ਜਿਹੜੇ ਕਿ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਪਸੰਦ ਦਾ ਵਧੀਆ ਤੋਂ ਵਧੀਆ ਖਾਣਾ ਤੁਸੀਂ ਤਿਆਰ ਕਰੋ। ਗਰਮੀ ਬਹੁਤ ਜ਼ਿਆਦਾ ਹੈ, ਪਰ ਅੱਜ ਆਪਾਂ ਬੱਚਿਆਂ ਤੇ ਸੋਨੀ ਸਾਹਿਬ ਦੇ ਪਸੰਦ ਦੀ ਸਬਜ਼ੀ ਹੈ ਜਿਹੜੀ ਤਿਆਰ ਕਰਾਂਗੇ। ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ, ਪਰ ਸਬਜ਼ੀ ਬਹੁਤ ਜ਼ਿਆਦਾ Tasty ਬਣਦੀ ਹੈ, ਕਿਉਂਕਿ ਜਦੋਂ ਹੀ ਮੈਂ ਅੱਜ ਫਰਿੱਜ ਖੋਲ੍ਹਿਆ ਤਾਂ ਉਹਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਬਹੁਤ ਸਾਰੀਆਂ ਬਚੀਆਂ ਪਈਆਂ ਸੀ। ਜਦੋਂ ਹੀ ਇਹ ਸਬਜ਼ੀਆਂ ਬਚਦੀਆਂ, ਜ਼ਿਆਦਾਤਰ ਆਪਾਂ ਪਾਓ ਭਾਜੀ ਤਿਆਰ ਕਰਦੇ ਹਾਂ ਜਾਂ ਫਿਰ ਮਿਕਸ ਵੈਜ ਤਿਆਰ ਕਰਦੇ ਹਾਂ। ਅੱਜ ਆਪਾਂ ਬਹੁਤ ਹੀ ਮਜ਼ੇਦਾਰ ਜੀ ਮਿਕਸ ਵੈਜ ਤਿਆਰ ਕਰਾਂਗੇ ਬੜੇ ਹੀ ਅਸਾਨ ਤਰੀਕੇ ਦੇ ਨਾਲ, ਤੇ ਗਰਮੀ ਦੇ ਵਿੱਚ ਝਟਪਟ ਇਹ ਤਿਆਰ ਹੋ ਜੂਗੀ। ਸਬਜ਼ੀਆਂ ਨੂੰ ਤੁਸੀਂ ਕੱਟ ਲੈਣਾ ਜਿਹੜੀਆਂ ਵੀ ਸਬਜ਼ੀਆਂ ਤੁਹਾਡੇ ਕੋਲ ਹੈ। ਛੋਟਾ ਜਿਹਾ ਟੁਕੜਾ ਲਵਾਂਗੇ ਅਦਰਕ ਦਾ, 6-7 ਕਲੀਆਂ ਲਈਆਂ ਆਪਾਂ ਲਸਣ ਦੀਆਂ, 3-4 ਲਵਾਂਗੇ ਹਰੀਆਂ ਮਿਰਚਾਂ। ਇਹ ਸਬਜ਼ੀ ਵਿੱਚ ਤਿੱਖਾਪਨ ਥੋੜ੍ਹਾ ਜਿਹਾ ਵਧੀਆ ਲੱਗਦਾ। ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। 2-3 ਪਿਆਜ਼ ਨੂੰ ਆਪਾਂ ਬਿਲਕੁਲ ਛੋਟਾ ਛੋਟਾ ਕੱਟ ਲਿਆ ਤੇ ਇੱਕ ਸਾਈਡ ਤੇ ਰੱਖ ਲਿਆ। ਫਿਰ ਲਵਾਂਗੇ ਜੀ ਇੱਕ ਕੜਾਈ ਤੇ ਉਹਦੇ ਵਿੱਚ ਇੱਕ ਕੜਛੀ ਭਰ ਕੇ ਲਵਾਂਗੇ ਤੇਲ ਦੀ। ਸਾਰੀ ਸਬਜ਼ੀ ਇਸੇ ਤੇਲ ਦੇ ਵਿੱਚ ਤਿਆਰ ਕਰਾਂਗੇ ਤੇ ਇੱਕੋ ਕੜਾਈ ਵਿੱਚ ਕਰਾਂਗੇ। ਉਸ ਤੋਂ ਬਾਅਦ ਸਾਰੀਆਂ ਕੱਟੀਆਂ ਹੋਈਆਂ ਸਬਜ਼ੀਆਂ ਦੇ ਵਿੱਚੋਂ ਆਪਾਂ ਸ਼ਿਮਲਾ ਮਿਰਚ ਤਿੰਨ ਤਰ੍ਹਾਂ ਦੀ ਆਪਾਂ ਕੱਟੀ ਸੀ, ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਸ਼ਿਮਲਾ ਮਿਰਚ ਪਾ ਕੇ ਲਗਾਤਾਰ 2 ਮਿੰਟ ਤੁਸੀਂ ਇਸੇ ਤਰ੍ਹਾਂ ਹੀ ਹਿਲਾਉਂਦੇ ਰਹੋ। ਉਸ ਤੋਂ ਬਾਅਦ ਇਹਨੂੰ ਬਾਹਰ ਕੱਢ ਲਿਓ। ਇਹਨੂੰ ਐਨੀ ਵੀ ਨਾ ਪਕਾਇਓ ਕਿ ਬਿਲਕੁਲ ਵਿੱਚ ਮੈਸ਼ ਹੋ ਜੇ, ਇਹਦਾ ਟੇਸਟ ਹੈ ਜਿਹੜਾ ਥੋੜ੍ਹਾ ਜਿਹਾ ਕਰੰਚ ਵਾਲਾ ਰੱਖਿਓ। ਜਦੋਂ ਇਹਨੂੰ ਤੁਸੀਂ ਬਾਹਰ ਕੱਢ ਲਿਆ, ਫਿਰ ਆਪਣੇ ਕੋਲੇ ਥੋੜ੍ਹਾ ਜਿਹਾ ਪਿਆ ਸੀ ਪਨੀਰ, ਉਹਦੇ ਵੀ ਆਪਾਂ 5-6 ਪੀਸ ਕੱਟ ਕੇ ਵਿੱਚ ਪਾਤੇ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਇਸ ਤਰ੍ਹਾਂ ਲੱਗ ਰਿਹਾ ਕਿਉਂਕਿ ਇਹ ਫਰਿੱਜ ਵਿੱਚੋਂ ਕੱਢਿਆ ਸੀ। ਫਿਰ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਤਾਂ ਕਿ ਇਹਦੇ ਛਿੱਟੇ ਵਗੈਰਾ ਬਿਲਕੁਲ ਨਾ ਉੱਠਣ, ਤੇ ਇਹਨੂੰ ਵੀ ਆਪਾਂ ਬਾਹਰ ਕੱਢ ਲਿਆ। ਹਫਤੇ ਦੇ ਲਾਸਟ ਵਿੱਚ ਜਦੋਂ ਹੀ ਫਰਿੱਜ ਨੂੰ ਖਾਲੀ ਕਰਨਾ ਹੋਵੇ ਤੇ ਨਵੀਆਂ ਸਬਜ਼ੀਆਂ ਲੈ ਕੇ ਆਉਣੀਆਂ ਹੋਣ, ਤਾਂ ਉਹਨਾਂ ਬਚੀਆਂ ਹੋਈਆਂ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਤੋਂ ਬਹੁਤ ਹੀ ਮਜ਼ੇਦਾਰ ਸਬਜ਼ੀ ਤਿਆਰ ਹੁੰਦੀ ਹੈ। ਦੋ ਕੰਮ ਹੋ ਜਾਂਦੇ ਹੈ, ਤੁਹਾਡੀਆਂ ਸਬਜ਼ੀਆਂ ਵੀ ਕੰਮ ਆ ਜਾਂਦੀਆਂ ਤੇ ਪਰਿਵਾਰ ਦੇ ਮੈਂਬਰ ਵੀ ਖੁਸ਼ ਹੋ ਜਾਂਦੇ ਆ। ਫਿਰ ਆਪਾਂ ਲਈਆਂ 2-3 ਗਾਜਰਾਂ ਤੇ ਇੱਕ ਵੱਡੇ ਸਾਈਜ਼ ਦਾ ਲਿਆ ਆਲੂ, ਉਹਨੂੰ ਵੀ ਇਸੇ ਤੇਲ ਵਿੱਚ ਪਾਤਾ ਤੇ ਆਪਾਂ ਢੱਕ ਕੇ ਇਹਨੂੰ 4 ਤੋਂ 5 ਮਿੰਟ ਲਈ ਸਲੋ ਫਲੇਮ ਤੇ ਪਕਾਵਾਂਗੇ। ਜਦੋਂ ਹੀ ਇਹ ਹਲਕੇ ਜਿਹੇ ਸੌਫਟ ਹੋ ਗਏ, ਯਾਨੀ ਕਿ ਅੱਧੇ ਪੱਕ ਗਏ, ਉਸ ਤੋਂ ਬਾਅਦ ਇਹਦੇ ਵਿੱਚ ਪਾਏ ਆਪਾਂ ਗੋਭੀ ਤੇ ਮਟਰ। ਇਹ ਤੁਸੀਂ ਆਪਣੇ ਹਿਸਾਬ ਨਾਲ ਦੇਖ ਲੈਣਾ ਕਿ ਕਿਹੜੀ ਸਬਜ਼ੀ ਪੱਕਣ ਤੇ ਕਿੰਨਾ ਟਾਈਮ ਲੱਗਦਾ, ਉਹਨੂੰ ਤੁਸੀਂ ਪਹਿਲਾਂ ਪਾ ਦਿਓ, ਬਾਕੀ ਬਾਅਦ ਵਿੱਚ। ਸਬਜ਼ੀਆਂ ਨੂੰ ਜ਼ਿਆਦਾ ਘੋਲਣਾ ਬਿਲਕੁਲ ਨਹੀਂ, ਇਹਨਾਂ ਨੂੰ ਕਰੰਚੀ ਜਿਹਾ ਰੱਖਣਾ ਤਾਂ ਕਿ ਸਾਰੀਆਂ ਸਬਜ਼ੀਆਂ ਵਧੀਆ ਉਸੇ ਤਰੀਕੇ ਨਾਲ ਹੀ ਦਿਸਣ ਜਿਵੇਂ ਤੁਸੀਂ ਪਾਈਆਂ, ਮੈਸ਼ ਬਿਲਕੁਲ ਨਾ ਹੋਣ। ਜ਼ਰੂਰਤ ਅਨੁਸਾਰ ਪਾ ਦਿਓ ਨਮਕ, ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ। ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਢੱਕ ਦਾਂਗੇ। 4 ਤੋਂ 5 ਮਿੰਟ ਲਈ ਇਹਨੂੰ ਸਲੋ ਫਲੇਮ ਤੇ ਪਕਾਵਾਂਗੇ। ਜਦੋਂ ਹੀ ਸਾਰੀਆਂ ਸਬਜ਼ੀਆਂ ਤਿਆਰ ਹੋ ਗਈਆਂ, ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ।
ਉਸੇ ਤੇਲ ਦੇ ਵਿੱਚ, ਉਸੇ ਕੜਾਈ ਵਿੱਚ ਸਾਰੀ ਸਬਜ਼ੀ ਆਪਾਂ ਤਿਆਰ ਕਰ ਲਾਂਗੇ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੈ, ਜਦੋਂ ਹੀ ਆਪਾਂ ਸਬਜ਼ੀਆਂ ਵਗੈਰਾ ਬਣਾਉਣੇ ਆ ਤਾਂ ਸਭ ਤੋਂ ਪਹਿਲਾਂ ਖਿਆਲ ਭਾਂਡਿਆਂ ਦਾ ਆਉਂਦਾ, ਕਿਉਂਕਿ ਉਸ ਤੋਂ ਬਾਅਦ ਉਹਨਾਂ ਨੂੰ ਮਾਂਜਣ ਦੀ ਵਾਰੀ ਆਉਂਦੀ ਹੈ। ਜਿੰਨਾ ਵੀ ਤੇਲ ਬਚਿਆ ਆਪਾਂ ਉਹਦੇ ਵਿੱਚ ਭੁੰਨ ਲਿਆ ਜੀਰਾ, ਫਿਰ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ, ਜਿਹਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ ਸੀ। ਤੇਲ ਆਪਣਾ ਇੱਥੇ ਫੁੱਲ ਗਰਮ ਹੈ, ਪਰ ਹੌਲੀ ਹੌਲੀ ਪਕਾਵਾਂਗੇ, ਗੈਸ ਦੀ ਫਲੇਮ ਆਪਾਂ ਸਲੋ ਰੱਖੀ ਹੋਈ ਹੈ। 1 ਮਿੰਟ ਲਈ ਆਪਾਂ ਇਹਨੂੰ ਹਲਕਾ ਹਲਕਾ ਪਕਾ ਲਿਆ। ਨਾਲ ਦੀ ਨਾਲ ਹੀ ਪਾਤੇ ਬਰੀਕ ਕੱਟੇ ਹੋਏ ਪਿਆਜ਼। 4 ਤੋਂ 5 ਮਿੰਟ ਲਈ ਲਗਾਤਾਰ ਇਹਨੂੰ ਆਪਾਂ ਪਕਾਵਾਂਗੇ, ਪਰ ਇਹਦਾ ਕਲਰ ਹੈ ਆਪਾਂ ਬਿਲਕੁਲ ਚੇਂਜ ਨਹੀਂ ਕਰਨਾ, ਸਿਰਫ ਇਹਨਾਂ ਨੂੰ ਆਪਾਂ ਪਕਾਉਣਾ, ਯਾਨੀ ਕਿ ਸੌਫਟ ਵੀ ਹੋ ਜਾਣ ਤੇ ਕਲਰ ਵੀ ਉਸੇ ਤਰ੍ਹਾਂ ਦਾ ਹੀ ਰਵੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਚੰਗੀ ਤਰ੍ਹਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਤੇ ਆਪਾਂ ਇਹਨਾਂ ਨੂੰ ਵੀ ਪਕਾਵਾਂਗੇ। ਮਿਕਸ ਵੈਜ ਦੀ ਸਬਜ਼ੀ ਕਿਹਨੂੰ ਕਿਹਨੂੰ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਜਾਂਦੀ ਹੋਵੇ ਤਾਂ ਮੇਰੇ ਵੀਰ ਭੈਣ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ 2-3 ਮਿੰਟਾਂ ਲਈ ਪਕਾ ਲਿਆ। ਟਮਾਟਰ ਵੀ ਚੰਗੀ ਤਰ੍ਹਾਂ ਮੈਸ਼ ਹੋ ਗਏ। ਫਿਰ ਪਾਈ ਆਪਾਂ ਤਿੱਖੀ ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਜ਼ਰੂਰਤ ਅਨੁਸਾਰ ਥੋੜ੍ਹਾ ਜਿਹਾ ਪਾਵਾਂਗੇ ਨਮਕ, ਕਿਉਂਕਿ ਆਪਾਂ ਪਹਿਲਾਂ ਵੀ ਪਾਇਆ ਸੀ, ਹਲਦੀ ਵੀ ਆਪਾਂ ਥੋੜ੍ਹੀ ਜਿਹੀ ਪਹਿਲਾਂ ਪਾਈ ਸੀ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਫਿਰ ਚੁਟਕੀ ਭਰੀ ਆਪਾਂ ਇਹਦੇ ਵਿੱਚ ਪਾਈ ਹੈ ਰੰਗ ਵਾਲੀ ਮਿਰਚ, ਜ਼ਿਆਦਾ ਨਹੀਂ ਪਾਉਣੀ, ਥੋੜ੍ਹੀ ਜਿਹੀ ਪਾਉਣੀ ਹੈ ਬਿਲਕੁਲ। ਉਸ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ, ਫਿਰ ਢੱਕਤਾ, ਕਿਉਂਕਿ ਇਹਦੇ ਵਿੱਚ ਨਾ ਜ਼ਿਆਦਾ ਤੇਲ ਹੈ, ਨਾ ਜ਼ਿਆਦਾ ਆਪਾਂ ਪਾਣੀ ਪਾਉਣਾ। ਮਸਾਲਿਆਂ ਨੂੰ ਢੱਕ ਕੇ 2 ਮਿੰਟਾਂ ਲਈ ਆਪਾਂ ਪਕਾ ਲਿਆ। ਫਿਰ ਵਿੱਚ ਮਿਕਸ ਕਰ ਦਾਂਗੇ ਆਪਾਂ ਸਾਰੀਆਂ ਸਬਜ਼ੀਆਂ ਜਿਨ੍ਹਾਂ ਨੂੰ ਆਪਾਂ ਪਹਿਲਾਂ ਪਕਾ ਲਿਆ ਸੀ। ਜਿਹੜਾ ਵੀ ਥਾਲੀ ਵਗੈਰਾ ਨਾਲ ਤੁਹਾਡੇ ਤੇਲ ਲੱਗਿਆ ਹੋਊਗਾ, ਹੱਥ ਨਾਲ ਉਤਾਰ ਕੇ ਕੜਾਈ ਦੇ ਵਿੱਚ ਪਾ ਦਿਓ, ਕਿਉਂਕਿ ਸਬਜ਼ੀ ਵਿੱਚ ਇਸ ਸਮੇਂ ਜਮਾ ਤੇਲ ਨਹੀਂ। ਜਦੋਂ ਵੀ ਹਲਕਾ ਜਿਹਾ ਵਧੀਆ ਕਲਰ ਆਊਗਾ ਤਾਂ ਉੱਪਰ ਇਹ ਹੀ ਤੇਲ ਹੈ ਜਿਹੜਾ ਦਿਖੂਗਾ, ਸਬਜ਼ੀ ਬੜੀ ਵਧੀਆ ਦਿਖੂਗੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ, ਛਾਨਣੀ ਨਾਲ ਇਹਨੂੰ ਮਿਕਸ ਕਰਿਓ, ਇਸ ਤਰੀਕੇ ਨਾਲ ਮਿਕਸ ਕਰਦੇ ਜਾਇਓ ਤਾਂ ਕਿ ਇਹ ਮੈਸ਼ ਬਿਲਕੁਲ ਨਾ ਹੋਣ, ਕਿਉਂਕਿ ਸਬਜ਼ੀਆਂ ਆਪਣੀਆਂ ਪੱਕੀਆਂ ਹੋਈਆਂ। ਜਦੋਂ ਹੀ ਆਪਾਂ ਇਹਨੂੰ ਮਿਕਸ ਕੀਤਾ ਤਾਂ ਦੇਖ ਕੇ ਮਨ ਵੀ ਖੁਸ਼ ਹੋ ਗਿਆ, ਬੜਾ ਹੀ ਸੋਹਣਾ ਸਬਜ਼ੀ ਦਾ ਕਲਰ ਆਇਆ। ਉਸ ਤੋਂ ਬਾਅਦ ਇਹਨੂੰ ਆਪਾਂ ਢੱਕਤਾ ਤੇ 1-1.5 ਮਿੰਟ ਲਈ ਸਲੋ ਫਲੇਮ ਤੇ ਗੈਸ ਨੂੰ ਰੱਖਿਆ ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਸਬਜ਼ੀ ਵਿੱਚ ਮਿਕਸ ਹੋ ਜਾਣ। ਤੇ 10-20 ਮਿੰਟਾਂ ਦੀ ਰੈਸਟ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਤਾ ਜੀ ਹਰਾ ਧਨੀਆ। ਉਹ ਤੁਹਾਡੀ ਮਰਜ਼ੀ ਹੈ, ਚਾਹੇ ਇਹਦੇ ਉੱਪਰ ਤੁਸੀਂ ਮੇਥੀ ਵੀ ਪਾ ਸਕਦੇ ਹੋ, ਮਸਾਲਾ ਭੁੰਨਣ ਵੇਲੇ ਵੀ ਮੇਥੀ ਪਾ ਸਕਦੇ ਹੋ, ਇਹਦਾ ਟੇਸਟ ਬੜਾ ਹੀ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ ਇਹਨੂੰ ਦੇਖੋ ਇਸ ਤਰੀਕੇ ਨਾਲ ਹੀ ਆਪਾਂ ਮਿਕਸ ਕੀਤਾ ਤੇ ਉਸ ਤੋਂ ਬਾਅਦ ਕਰਾਂਗੇ ਜੀ ਸਰਵ। ਬਹੁਤ ਹੀ Tasty ਸਬਜ਼ੀ ਸੀ, ਘਰ ਵਿੱਚ ਬੱਚਿਆਂ ਨੂੰ, ਸੋਨੀ ਸਾਹਿਬ ਨੂੰ ਬੜੀ ਪਸੰਦ ਆਈ। ਹੁਣ ਤੁਸੀਂ ਵੀ ਜਲਦੀ ਜਲਦੀ ਘਰ ਵਿੱਚ ਇਸ ਤਰੀਕੇ ਨਾਲ ਸਬਜ਼ੀ ਬਣਾਓ ਤੇ ਬਹੁਤ ਸਾਰੀ ਤਾਰੀਫ ਪਾਓ, ਤੇ ਬਾਕੀ ਜਿਹੜੇ ਪਰਿਵਾਰ ਦੇ ਮੈਂਬਰਾਂ ਦੇ ਚਿਹਰੇ ਉੱਪਰ ਖੁਸ਼ੀ ਆਉਂਦੀ ਹੈ ਉਹ ਲੱਖਾਂ ਕਰੋੜਾਂ ਵਿੱਚ ਵੀ ਨਹੀਂ ਮਿਲਦੀ, ਕਿਉਂਕਿ ਜੇ ਆਪਣਾ ਪਰਿਵਾਰ ਖੁਸ਼ ਤਾਂ ਆਪਾਂ ਖੁਸ਼। ਇਸ ਲਈ ਆਪਣਾ ਕੰਮ ਹੁੰਦਾ ਖਾਣਾ ਬਣਾਉਣਾ। ਇਸ ਤਰ੍ਹਾਂ ਦੀਆਂ ਮਜ਼ੇਦਾਰ ਜਿਹੀਆਂ ਰੈਸਪੀਆਂ ਦੇਖਣ ਲਈ ਮੇਰੇ ਪੇਜ ਨੂੰ ਤੁਸੀਂ ਫੋਲੋ ਕਰੋ, YouTube ਤੇ ਸਬਸਕ੍ਰਾਈਬ ਕਰੋ ਤੇ ਬੱਚਿਆਂ ਲਈ ਵਧੀਆ ਤੋਂ ਵਧੀਆ ਖਾਣਾ ਤਿਆਰ ਕਰੋ। ਛੁੱਟੀਆਂ ਸਭ ਦੀਆਂ ਚੱਲ ਰਹੀਆਂ ਨੇ। ਵੀਡੀਓ ਦੇਖਣ ਲਈ ਧੰਨਵਾਦ।